ਕਹਿੰਦੀ ਸੀ 13 0 ਮਤਲਬ 13 ਪਾਰ ਨਿਕਲਾਂਗੇ ਤੇ ਦੂਜੀ ਕੇਂਦਰ ਦੀ ਸਰਕਾਰ ਹੈ ਉਹ ਕਹਿੰਦੀ 400 ਪਾਰ ਤੇ ਨਾਲ 13 ਪਾਰ ਵਾਲਿਆਂ ਕੋਲ ਬੰਦੇ ਲੱਭਦੇ ਆ ਕਦੇ ਇੱਥੋਂ ਚੋਰੀ ਕਰਦੇ ਆ ਕਦੇ ਉੱਥੋਂ ਚੋਰੀ ਕਰਦੇ ਆ ਕਿਸੇ ਨੂੰ ਕੋ ਲਾਲਚ ਦਿੰਦੇ ਆ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਛੱਡ ਕੇ ਆਏ ਆ ਉਹਨਾਂ ਨੂੰ ਲਿਆ ਕੇ ਪਹਿਲਾਂ ਚੋਰ ਦੱਸਦੇ ਸੀ ਹੁਣ ਸਾਧ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਉਹਨਾਂ ਨੂੰ ਕੈਂਡੀਡੇਟ ਦਿੰਦੇ ਆ ਚੰਪੇয়াল ਸਾਹਿਬ ਦੀ ਇਨਕੁਆਇਰੀ ਅਸੀਂ ਤੈਨੂੰ ਕਰਾਈ ਦੋ ਸਰਕਾਰਾਂ ਨੇ ਇੱਕ ਸਰਕਾਰ ਹੈ ਜਿਹੜੀ ਕਹਿੰਦੀ ਅਸੀਂ 13 ਜ਼ੀਰੋ ਮਤਲਬ 13 ਪਾਰ ਨਿਕਲਾਂਗੇ ਤੇ ਦੂਜੀ ਕੇਂਦਰ ਦੀ ਸਰਕਾਰ ਹੈ ਉਹ ਕਹਿੰਦੀ 400 ਪਾਰ ਤੇ ਨਾ 13 ਪਾਰ ਵਾਲਿਆਂ ਕੋਲ ਬੰਦੇ ਲੱਭਦੇ ਆ ਕਦੇ ਇੱਥੋਂ ਚੋਰੀ ਕਰਦੇ ਆ ਕਦੇ ਉੱਥੋਂ ਚੋਰੀ ਕਰਦੇ ਆ ਕਿਸੇ ਨੂੰ ਕੋ ਲਾਲਚ ਦਿੰਦੇ ਆ ਜਾਂ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਛੱਡ ਕੇ ਆਏ ਆ ਉਹਨਾਂ ਨੂੰ ਲਿਆ ਕੇ ਪਹਿਲਾਂ ਚੋਰ ਦੱਸਦੇ ਸੀ ਹੁਣ ਸਾਧ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਉਹਨਾਂ ਨੂੰ ਕੈਂਡੀਡੇਟ ਦਿੰਦੇ ਆ ਚੱਬੇਵਾਲ ਸਾਹਿਬ ਦੀ ਇਨਕੁਆਇਰੀ ਅਹੀਂ ਤਾਂ ਨਹੀਂ ਕਰਾਈ। ਇਹ ਹੋਰ ਵੀ ਜਿਹੜੇ ਇਹਨਾਂ ਦੇ ਕੈਂਡੀਡੇਟ ਐ ਵਜ਼ੀਰਾ ਨੂੰ ਟਿਕਟਾ ਦੇਣੀ ਆ ਮਤਲਬ ਕਿ ਸਾਨੂੰ ਕਿਸੇ ਤੇ ਭਰੋਸਾ ਨਹੀਂ ਜੇ ਲੋਕਾਂ ਨੇ ਵਜ਼ੀਰਾ ਨੂੰ ਵੋਟਾਂ ਨਹੀਂ ਦਿੱਤੀਆਂ ਤੇ ਸਮਝੋ ਕਿ ਵੋਟ ਫਿਰ ਜਮ੍ਹਾਂ ਹੀ ਨਹੀਂ ਪੈਂਦੀ। ਔਰ ਮੈਂ ਸਮਝਦਾ ਲੋਕਾਂ ਕੋਲ ਇੱਕ ਮੌਕਾ ਆਇਆ ਕਿ ਜਦੋਂ ਵਜ਼ੀਰ ਹੀ ਰਿਜੈਕਟ ਹੋ ਗਏ ਤੇ ਸਮਝੋ ਸਰਕਾਰ ਆਪੇ ਰਿਜੈਕਟਡ ਔਰ ਇਹ ਦਿਨ ਦੂਰ ਨਹੀਂ ਕਿ 4 ਜੂਨ ਤੋਂ ਬਾਅਦ ਪੰਜਾਬ 'ਚ ਨਵਾਂ ਮੁੱਖ ਮੰਤਰੀ ਆਉ। ਜੇ ਤਾਂ ਭਾਜਪਾ ਦੀ ਵਾਸ਼ਿੰਗ ਮਸ਼ੀਨ ਚੱਲੀ ਫੇਰ ਤਾਂ ਕੋਈ ਏਕਨਾਥ ਛਿੰਦੇ ਭਗਵੰਤ ਮਾਨ ਹਰਗਾਉ ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਚ ਗਈ ਇਹਨਾਂ ਦੇ ਐਮਐਲਏ ਕੁਝ ਬਚ ਗਏ ਤੇ ਫਿਰ ਕੁਲਤਾਰ ਸਿੰਘ ਸੰਧਵਾਉ ਇਹ ਤਾਂ ਸੱਚੀ ਗੱਲ ਤੇ ਜਿਹੜੇ ਭਾਜਪਾ ਵਾਲੇ ਜਿਹੜੇ ਕਹਿੰਦੇ 400 ਪਾਰ ਉਹਨਾਂ ਨੂੰ ਆਪ ਨਹੀਂ ਲੱਭਦਾ ਜਿਹੜਾ ਮੈਨੂੰ ਲੱਗਦਾ ਅੱਜ ਭਾਜਪਾ ਦੇ ਹਾਲਾਤ ਹੈ ਕਿ ਬਹੁਤ ਧਿਆਨ ਨਾਲ ਵੇਖਣਾ ਪੈਂਦਾ ਕਿ ਇਹ ਕਾਂਗਪੁਰਾਣੀ ਕਾਂਗਰਸ ਪਾਰਟੀ ਆ ਕਿ ਨਵੀਂ ਭਾਜਪਾ ਤੁਸੀਂ ਜਾਖੜ ਸਾਹਿਬ ਨੂੰ ਵੇਖੋ ਬਿੱਟੂ ਜੀ ਨੂੰ ਵੇਖੋ ਬਿੱਟੂ ਨੇ ਤਾਂ ਵਹਿ ਕਮਾਲ ਹੀ ਕਰਤੀ ਨਾ ਨਵੇਂ ਜਮਾਨੇ ਦਾ ਬੇਟਾ ਹੀ ਬਣ ਗਿਆ ਇਹ ਬਿਆਨ ਸੌਹਰਾਂ ਦੀ ਪਾਕੀ ਲੈ ਕੇ ਭੱਜ ਉੱਠਿਆ ਜਿਹੜੇ ਮਤਲਬ ਜੀ ਨੂੰ ਕਹਿੰਦੇ ਸਨ ਕਿ ਇਹ ਟਕਸਾਲੀ ਕਾਂਗਰਸੀ ਮਤਲਬ ਜਦੋਂ ਇਹ ਜੇ ਕਰਤਾਰ ਪੋਲਿਟਿਕਸ 'ਚ ਵੇਖਣ ਨੂੰ ਮਿਲ ਰਿਹਾ ਫਿਰ ਕੁਝ ਹੋ ਸਕਦਾ ਤਾਂ ਦੇ ਲੋਕਾਂ ਦਾ ਵੀ ਵਿਸ਼ਵਾਸ ਉੱਠ ਰਿਹਾ ਔਰ 400 ਪਾਰ ਵਾਲਿਆਂ ਦੀ ਜਾਂ 13 ਪਾਰ ਵਾਲਿਆਂ ਦੀ ਵੀ ਪੋਲ ਖੁੱਲ ਰਹੀ ਹੈ ਸਰ ਤੁਸੀਂ ਆਪ ਇਲੈਕਸ਼ਨ ਲੜ ਰਹੇ ਹੋ ਹਾਂਜੀ ਮੈਂ ਤਾਂ ਹਲੇ ਤੱਕ ਲੜਾਉਣ ਤੀ ਆ ਜੀ ਤੁਸੀਂ ਨਾਲ ਲੜਾ ਦਿਓ ਕਿਸੇ ਨਾਲ ਵੈਸੇ ਹਲੇ ਤੱਕ ਤਾਂ ਇਲੈਕਸ਼ਨ ਲੜਾਉਣ ਤੇ ਡਿਊਟੀ ਹਾਂਜੀ ਅੱਜ ਤਾਂ ਗੁਰਦਾਸਪੁਰ 'ਚ ਲੜਨ ਆਏ ਆ ਥੋੜਾ ਪਿਆਰ ਲੈਣ ਆਏ ਆ ਲੋਕਾਂ ਦੇ ਮੁੱਦੇ ਲੈ ਕੇ ਆਏ ਆ ਸੈਂਟਰ ਤੇ ਸੂਬੇ ਦੀ ਸਰਕਾਰ ਨਾਲ ਲੜਨਾ ਹੈ ਤੁਹਾਡਾ ਕੋਟ ਆ ਦਿਨ ਦਾ ਲਾਇਸ ਕਾਂਗਰਸ ਨਾਲ ਰਾਤਾ ਬੀਜੇਪੀ ਨਾਲ ਕੀ ਵਈਨੇ ਦੇਖੋ ਇਹ ਅਸਲੀਅਤ ਦੀ ਗੱਲ ਹੈ ਭਗਵੰਤ ਮਾਨ ਕਾਂਗਰਸ ਨੂੰ ਗਾਲਾਂ ਕੱਢਦਾ ਹਰਿਆਣੇ ਚੱਲੇ ਜੋ ਮਤਲਬ ਹਰ ਬਾਰਡਰ ਕਿੰਨਾ ਕ ਹਰਿਆਣਾ ਕੇ ਹਰਿਆਣੇ ਬਾਰਡਰ ਜਾ ਕੇ ਹੂਡਾ ਸਾਹਿਬ ਦੇ ਹੱਕ ਦੀ ਗੱਲ ਕਰਦਾ ਸੋਨੀਆ ਗਾਂਧੀ ਦੀ ਹੱਕ ਦੀ ਗੱਲ ਕਰਦਾ ਰਾਹੁਲ ਗਾਂਧੀ ਨੂੰ ਬਲਵੱਕੜੀ ਪਾਉਂਦਾ ਦਿੱਲੀ ਜਾਂਦਾ ਫੇਰ ਰਾਹੁਲ ਗਾਂਧੀ ਨੂੰ ਔਰ ਸੋਨੀਆ ਗਾਂਧੀ ਦੀ ਜਿਹੜੀ ਕਹਿੰਦੇ ਸੰਘਰਸ਼ ਹੈ ਇਹਨਾਂ ਦਾ ਇਹਨਾਂ ਦੀ ਜੋ ਦੇਨ ਹੈ ਉਹਦੀ ਚਰਚਾ ਕਰਦਾ ਜਦੋਂ ਸਾਰੇ ਦੇਸ਼ ਚ ਹੁਣ ਆਸਾਮ ਗਿਆ ਮੈਨੂੰ ਤਾਂ ਸੀਗਾ ਦਿਵੂ ਗੜਾ ਲਿਆ ਨੂੰ ਛਡਾਕਿਆ ਹੋਊਗਾ ਮਗਰ ਉੱਥੇ ਫੇਰ ਕਾਂਗਰਸ ਦੀ ਹੱਕ ਦੀ ਗੱਲ ਕਰਕੇ ਜਿਹੜਾ ਮੁੱਖ ਮੰਤਰੀ ਸਾਰੇ ਦੇਸ਼ ਚ ਕਾਂਗਰਸ ਦੇ ਹੱਕ ਚ ਪ੍ਰਚਾਰ ਕਰੇ ਕਿ ਤੁਸੀਂ ਸਮਝਦੇ ਹੋ ਕਿ ਇੱਥੇ ਉਹ ਕਾਂਗਰਸ ਦੇ ਖਿਲਾਫ ਪ੍ਰਚਾਰ ਕਰ ਸਕੂ ਇਸ ਲਈ ਪੋਰਟ ਦਿਨ ਦਾ ਗੱਠ ਜੋੜ ਕਾਂਗਰਸ ਨਾਲ ਔਰ ਰਾਤ ਦਾ ਗੱਠ ਜੋੜ ਭਾਜਪਾ ਨਾਲ ਜੇ ਨਾ ਹੋਵੇ ਗੱਠ ਜੋੜ ਤੇ ਆ ਐਨਐਸਏ ਨਾ ਲੱਗਦੀ ਜੇ ਗੱਠ ਜੋੜ ਨਾ ਹੁੰਦਾ ਤੇ ਛੁੱਪ ਕਰਨ ਦੇ ਮਾਮਲੇ ਚ ਜਾਂ ਪ੍ਰੀਤਪਾਲ ਦੇ ਮਾਮਲੇ ਚ ਹਾਈ ਕੋਰਟ ਨੂੰ ਇੰਟਰਵੈਨ ਨਾ ਕਰਨਾ ਪੈਂਦਾ ਐਫਆਈਆਰ ਇਹ ਖਚਾਈ ਕੀਤੀ ਕਿ ਭਗਵੰਤ ਐਫਆਈਆਰ ਕਿਉਂ ਨਹੀਂ ਦਰਜ ਕਰਦਾ ਮੁੱਖ ਮੰਤਰੀ ਜ਼ੀਰੋ ਐਫਆਈਆਰ ਕਿਉਂ ਜਦ ਕਿ ਬਾਡੀ ਜਿਹੜੀ ਲੱਭੀ ਪੰਜਾਬ 'ਚ ਲੱਭੀ ਛੁੱਪ ਕਰਨ ਦੀ ਗੋਲੀ ਵੱਜੀ ਪੰਜਾਬ 'ਚ ਲੱਗੀ 250 ਬੰਦਾ ਜ਼ਖਮੀ ਹੋਇਆ ਪੰਜਾਬ 'ਚ ਹੋਇਆ ਸ਼ੋਭਾ ਪ੍ਰੀਤਪਾਲ ਨੂੰ ਚੁੱਕ ਕੇ ਕਿੱਥੋਂ ਲੈ ਕੇ ਗਏ ਪੰਜਾਬ ਤੋਂ ਮਗਰ ਐਫ ਆਈ ਆਰ 0 ਫਿਰ ਇਹ ਗੱਠ ਜੋੜ ਨਹੀਂ ਭਾਜਪਾ ਨਾਲ ਤੇ ਕੀ ਆ ਸ਼ਰਾਬ ਦਾ ਘਟਾਲਾ ਐਕਸਾਈਜ਼ ਪਾਲਿਸੀ ਬਣਾਈ ਕੀਨੇ ਸੁਸੋਧੀਆਂ ਕੇਜਰੀਆਲ ਨੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਹੋਰ ਲੀਡਰ ਬਣਾਈ ਕਿੱਥੇ ਜਾ ਕੇ ਸੁਸੋਧੀਆਂ ਦੇ ਘਰ ਚ ਉਹੀ ਬੰਦੇ ਜਿਹੜੇ ਫੜੇ ਆ ਜਿਓ ਦਿੱਲੀ ਚ ਚੋਰ ਨੇ ਸੇਮ ਪਾਲਿਸੀ ਫੋਟੋਸਟੈਟ ਪਾਲਿਸੀ ਪੰਜਾਬ ਚ ਵੀ ਉਹੀ ਪੈਸਿਆਂ ਦਾ ਨੁਕਸਾਨ ਹੋਇਆ ਮਿਨਿਸਟਰਸ ਆਫ ਕਾਉਂਸਲ ਆਫ ਮਿਨਿਸਟਰਸ ਦੀ ਇੱਕ ਕਮੇਟੀ ਨੇ ਆਫਸ਼ਰ ਕਮੇਟੀ ਨੇ ਕਿਹਾ ਕਿ ਇਹ ਪਾਲਿਸੀ ਗਲਤ ਹੈ ਫਿਰ ਅਗਲੇ ਸਾਲ ਔਰ ਇਹ ਕਹਿੰਦੇ ਹਾਂ ਇਹ ਗਲਤ ਹੈ ਤੇ ਜੇ ਦਿੱਲੀ 'ਚ ਉਹ ਚੋਰ ਸੀ ਉਹ ਫੜੇ ਗਏ ਤੇ ਪੰਜਾਬ 'ਚ ਕਿਉਂ ਨਹੀਂ ਫੜੇ ਜਾ ਰਹੇ ਕਿਉਂਕਿ ਭਾਜਪਾ ਨਾਲ ਗੱਠ ਜੋੜ ਹੈ ਦਿੱਲੀ 'ਚ ਉਹਨਾਂ ਨੂੰ ਫੜ ਫੜ ਮੁੱਖ ਮੰਤਰੀ ਤੱਕ ਅੰਦਰ ਦੇਤਾ ਤੇ ਜਿਹੜੇ ਪੰਜਾਬ ਵਾਲਾ ਮੁੱਖ ਮੰਤਰੀ ਜੀ ਨੇ ਪਾਲਿਸੀ ਬਣਾਈ ਉਹ ਰੋਜ਼ ਆ ਕੇ ਉੱਥੇ ਸਵੇਰੇ ਸ਼ਾਮ ਗੱਲ ਕਰੇ ਆਉਂਦਾ ਸੋ ਗੱਠ ਜੋੜ ਰਾਤ ਦਾ ਭਾਜਪਾ ਨਾਲ ਦੇਹਨਦਾ ਕਾਂਗਰਸ ਨਾਲ ਇਸ ਲਈ ਲੋਕ ਸਵਾਰੀ ਆਪ ਦੇ ਸਮਾਨ ਲਈ ਆਪ ਜਿ ਮੈਰੇਜ ਦਾ ਕਹਿ ਸਕਦੇ ਜਾਗਦੇ ਰਹੋ ਭਾਈ ਬਾਕੀ ਲੋਕਾਂ ਦੀ ਮਰਜ਼ੀ ਲੋਕਤੰਤਰ ਇਹ ਦੇਖੋ ਤੁਹਾਨੂੰ ਸਭ ਤੁਸੀਂ ਕੁਛ بڑے ਹੁੰਨੇ ਹੋ ਜਦੋਂ ਮੈਂ ਗੱਬੂ ਗੋਸ਼ਾ ਕਹਿੰਦਾ ਤਾਂ ਹੱਸਦੇ ਤੁਸੀਂ ਵੀ ਮਾਰ ਮਾਰ ਥਾਪੀਆਂ ਪੂਰੇ ਆ ਤੁਹਾਨੂੰ ਹੀ ਪਤਾ ਹੁਣ ਆਪ ਵਾਲਾ ਗੱਬੂ ਗੋਸ਼ਾ ਕਿਹੜਾ ਤੇ ਕਾਂਗਰਸ ਵਾਲਾ ਗੱਬੂ ਗੋਸ਼ਾ ਕਿਹੜਾ ਹੁਣ ਤਾਂ ਲੋਕਾਂ ਨੇ ਵੇਖਣਾ ਕਿ ਇਹਨਾਂ ਗੱਬੂ ਗੋਸ਼ਿਆਂ ਤੋਂ ਕੁਝ ਕਰਾ ਕਿ ਪੰਜਾਬ ਦੇ ਭਲੇ ਦੀ ਗੱਲ ਕਰਾਉਣੀ ਥੈਂਕ ਯੂ